ਆਖਿਰਕਾਰ ਕਿਵੇਂ ਇਹ ਜੰਗ ਰੁਕੀ ਹੈ? ਆਖਿਰਕਾਰ ਦੋਵੇਂ ਦੇਸ਼ਾਂ ਦੇ ਵਿੱਚ ਕਿਹੜੀ ਸਲਾਹ ਹੋਈ ਹੈ ਤੇ ਜੇਕਰ ਕੋਈ ਇਹ ਸ਼ਰਤ ਤੋੜਦਾ ਹੈ ਤੇ ਕੀ ਹੋਵੇਗਾ, ਇਹ ਜਾਣ ਲਵੋ। 2 ਮਿੰਟ ਦੇ ਅੰਦਰ ਜਾਣੋ ਕਿ ਆਖਿਰਕਾਰ ਸੀਜ਼ਫਾਇਰ ਕੀ ਹੁੰਦਾ ਹੈ। 2 ਮਿੰਟ ਦੇ ਅੰਦਰ ਜਾਣੋ ਕਿ ਜੇਕਰ ਇਹ ਸ਼ਰਤ ਮਨਜ਼ੂਰ ਹੋਣ ਤੋਂ ਬਾਅਦ ਵੀ ਕੋਈ ਡਰੋਨ ਜਾਂ ਮਿਜ਼ਾਈਲ ਚਲਾਉਂਦਾ ਹੈ ਤੇ ਕੀ ਹੋਵੇਗਾ। ਇਹ ਸਾਰਾ ਕੁਝ ਇਸ ਰਿਪੋਰਟ ਦੇ ਵਿੱਚ ਦੱਸਾਂਗੇ। ਨਾਲ ਦੀ ਨਾਲ ਇਹ ਵੀ ਜਾਣ ਲਵੋ ਕਿ ਆਖਿਰਕਾਰ ਇਹ ਜੰਗ ਕਿਸਨੇ ਰੁਕਵਾਈ ਹੈ, ਇੱਕਦਮ ਕੀ ਹੋ ਗਿਆ, ਇੱਕਦਮ ਅਜਿਹਾ ਕਿਹੜਾ ਫੈਸਲਾ ਲਿਆ ਗਿਆ, ਇੱਕਦਮ ਅਜਿਹੀ ਕਿਹੜੀ ਗੱਲ ਕੀਤੀ ਗਈ ਜਿਸ ਦੇ ਕਰਕੇ ਇਹ ਜੰਗ ਰੁਕ ਗਈ ਹੈ। ਜੀ ਹਾਂ, ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ NATION POST। ਸਭ ਤੋਂ ਪਹਿਲਾਂ ਤਾਂ ਪੂਰੇ ਦੇਸ਼ ਨੂੰ, ਪੂਰੇ ਮੁਲਕ ਨੂੰ ਮੁਬਾਰਕਾਂ, ਕਿਉਂਕਿ ਲੋਕ ਲਗਾਤਾਰ ਅਰਦਾਸਾਂ ਕਰ ਰਹੇ ਸੀ ਕਿ ਇਹ ਜੰਗ ਰੁਕ ਜਾਵੇ। ਪਰ ਇਸ ਦੇ ਨਾਲ ਹੀ ਲੋਕ ਇਹ ਵੀ ਜਾਣਨਾ ਚਾਹੁੰਦੇ ਨੇ ਕਿ ਆਖਿਰਕਾਰ ਇੱਕਦਮ ਕੀ ਹੋ ਗਿਆ ਕਿ ਸੀਜ਼ਫਾਇਰ ਲੱਗ ਗਿਆ ਤੇ ਸੀਜ਼ਫਾਇਰ ਆਖਿਰਕਾਰ ਹੁੰਦਾ ਕੀ ਹੈ? ਸੀਜ਼ਫਾਇਰ ਬਹੁਤ ਸਾਰੇ ਲੋਕਾਂ ਦੇ ਲਈ ਇਹ ਨਵਾਂ ਹੋਵੇਗਾ। ਸੀਜ਼ਫਾਇਰ ਲਾਈਨ ਦਾ ਮਤਲਬ ਲੋਕ ਜਾਣਨਾ ਚਾਹੁੰਦੇ ਹੋਵੋਗੇ, ਸੋ ਇਹਦਾ ਮਤਲਬ ਵੀ ਦੱਸਾਂਗੇ। ਪਰ ਇਸ ਤੋਂ ਪਹਿਲਾਂ ਇਨਵੋਲਵਮੈਂਟ ਦੀ ਗੱਲ ਕਰਦੇ ਹਾਂ ਕਿ ਆਖਿਰਕਾਰ ਕਿਸ ਦੀ ਇਨਵੋਲਵਮੈਂਟ ਹੋਈ ਹੈ ਤੇ ਕਿਸ ਨੇ ਇਹ ਜਿਹੜਾ ਹੈ ਗੁੱਡ ਨਿਊਜ਼ ਪਹਿਲਾਂ ਸੁਣਾਇਆ। ਸਭ ਤੋਂ ਪਹਿਲਾਂ ਤਾਂ ਜੀ ਡੋਨਲਡ ਟਰੰਪ, ਜੀ ਹਾਂ, ਅਮਰੀਕਾ ਦੇ ਰਾਸ਼ਟਰਪਤੀ ਨੇ ਇਹ ਗੁੱਡ ਨਿਊਜ਼ ਸਭ ਨੂੰ ਸੁਣਾਇਆ ਕਿ ਦੋਵੇਂ ਮੁਲਕਾਂ ਦੇ ਵਿੱਚ ਸੀਜ਼ਫਾਇਰ ਜੋ ਹੈ ਉਹ ਲਾਗੂ ਹੋ ਗਿਆ। ਜੀ ਹਾਂ, ਉਹਨਾਂ ਨੇ ਦੱਸਿਆ ਕਿ ਬਹੁਤ ਲੰਬੀ ਗੱਲਬਾਤ ਤੋਂ ਬਾਅਦ ਜਿਹੜਾ ਹੈ, ਪੂਰੀ ਰਾਤ ਗੱਲਬਾਤ ਤੋਂ ਬਾਅਦ ਜੋ ਹੈ ਮੈਂ ਬੜੀ ਖੁਸ਼ੀ ਦੇ ਨਾਲ ਇਹ ਜਾਣਕਾਰੀ ਸਾਂਝੀ ਕਰ ਰਿਹਾ ਹਾਂ ਕਿ ਜੋ ਪਾਕਿਸਤਾਨ ਅਤੇ ਇੰਡੀਆ ਹੈ, ਉਹਨਾਂ ਦੇ ਵਿੱਚ ਜੋ ਹੈ ਉਹ ਐਗਰੀ ਹੋ ਚੁੱਕੇ ਨੇ ਕਿ ਸੀਜ਼ਫਾਇਰ ਜਿਹੜਾ ਹੈ ਉਹ ਲੱਗੇਗਾ। ਉਹਨਾਂ ਨੇ ਦੋਵੇਂ ਮੁਲਕਾਂ ਨੂੰ ਵਧਾਈਆਂ ਵੀ ਦਿੱਤੀਆਂ ਤੇ ਕਿਹਾ ਕਿ ਉਹਨਾਂ ਨੇ ਕਾਮਨ ਸੈਂਸ ਜਿਹੜਾ ਹੈ ਉਹ ਯੂਜ਼ ਕੀਤਾ, ਇੰਟੈਲੀਜੈਂਸ ਜਿਹੜਾ ਯੂਜ਼ ਕੀਤਾ। ਸੋ ਡੋਨਲਡ ਟਰੰਪ ਦੀ ਇਨਵੋਲਵਮੈਂਟ ਇਹਦੇ ਵਿੱਚ ਹੋਈ ਹੈ ਤੇ ਡੋਨਲਡ ਟਰੰਪ ਦੀ ਇਨਵੋਲਵਮੈਂਟ ਦੇ ਨਾਲ ਹੀ ਇਹ ਪੋਸਟ ਜਿਹੜੀ ਹੈ ਉਹ ਸਾਹਮਣੇ ਆਈ ਹੈ। ਹੁਣ ਗੱਲ ਕਰਦੇ ਹਾਂ ਕਿ ਆਖਿਰਕਾਰ ਸੀਜ਼ ਫਾਇਰ ਲਾਗੂ ਹੋਇਆ। ਜਿਵੇਂ ਡੋਨਲਡ ਟਰੰਪ ਨੇ ਵੀ ਲਿਖਿਆ ਹੈ ਕਿ ਸੀਜ਼ ਫਾਇਰ, ਆਖਿਰਕਾਰ ਹਰ ਕੋਈ ਜਾਣਨਾ ਚਾਹੁੰਦਾ ਹੋਵੇਗਾ ਕਿ ਆਖਿਰਕਾਰ ਇਹ ਸੀਜ਼ ਫਾਇਰ ਹੁੰਦਾ ਕੀ ਹੈ। ਸੋ ਤੁਹਾਨੂੰ ਅਸੀਂ ਦੱਸਦੇ ਹਾਂ, ਜੀ ਹਾਂ, ਦੱਸ ਦਈਏ ਕਿ ਸੀਜ਼ ਫਾਇਰ ਦਾ ਮਤਲਬ ਹੈ ਕਿ ਜੋ ਵਾਰ ਹੋ ਰਹੀ ਹੈ ਜਾਂ ਜੋ ਜੰਗ ਹੋ ਰਹੀ ਹੈ, ਉਸ ਨੂੰ ਸਥਾਈ ਜਾਂ ਅਸਥਾਈ ਰੂਪ ਦੇ ਵਿੱਚ ਉਸੇ ਸਮੇਂ ਰੋਕ ਦੇਣਾ। ਜੀ ਹਾਂ, ਸੀਜ਼ ਫਾਇਰ ਦਾ ਮਤਲਬ ਹੈ ਕਿ ਜੋ ਕੁਝ ਹੋ ਰਿਹਾ ਹੈ, ਜੋ ਕਾਰਵਾਈ ਹੋ ਰਹੀ ਹੈ, ਚਾਹੇ ਉਹ ਪਾਣੀ ਦੇ ਵਿੱਚ ਜੰਗ ਹੋ ਰਿਹਾ ਹੈ, ਕੋਈ ਜ਼ਮੀਨ ਤੇ ਜਾਂ ਕੋਈ ਆਸਮਾਨ ਤੇ, ਉਸ ਨੂੰ ਰੋਕ ਦੇਣਾ। ਲਾਈਨ ਆਫ ਕੰਟਰੋਲ ਤੇ ਸੀਜ਼ ਫਾਇਰ ਜਿਹੜਾ ਹੈ ਉਹ ਰੋਕ ਦਿੱਤਾ ਜਾਂਦਾ ਹੈ। ਭਾਰਤ ਅਤੇ ਪਾਕਿਸਤਾਨ ਦੀ ਗੱਲ ਕੀਤੀ ਜਾਵੇ ਤਾਂ 1947 ਦੇ ਵਿੱਚ ਕਸ਼ਮੀਰ ਦੇ ਲਈ ਦੋਨੋਂ ਦੇਸ਼ਾਂ ਦੇ ਵਿੱਚ ਜੰਗ ਹੋਈ। ਇਸ ਯੁੱਧ ਨੂੰ ਰੋਕਣ ਦੇ ਲਈ ਯੂਨਾਈਟਿਡ ਨੇਸ਼ਨ ਦੇ ਜਿਹੜਾ ਹੈ ਉਹ ਵਿੱਚ ਆਇਆ ਸੀ। ਯੂਐਨਏ ਨੇ ਜੋ ਹੈ, ਯੂਐਨਏ ਨੇ 1949 ਦੇ ਵਿੱਚ ਭਾਰਤ ਪਾਕਿਸਤਾਨ ਨੇ ਆਪਣੀ ਸਹਿਮਤੀ ਜਿਹੜੀ ਹੈ ਜੰਮੂ ਕਸ਼ਮੀਰ ਤੇ ਇੱਕ ਲਾਈਨ ਸਥਾਪਿਤ ਕਰ ਦਿੱਤੀ ਸੀ, ਜਿਸ ਨੂੰ ਸੀਜ਼ ਫਾਇਰ ਲਾਈਨ ਮੰਨਿਆ ਗਿਆ। ਇਸ ਲਾਈਨ ਦੇ ਉੱਤੇ ਸਹਿਮਤੀ ਬਣਾਉਣ ਦੇ ਲਈ ਭਾਰਤ ਅਤੇ ਪਾਕਿਸਤਾਨ ਦੇ ਆਰਮੀ ਚੀਫ ਦੀ ਬੈਠਕ ਹੋਈ ਸੀ। ਲਾਈਨ ਆਫ ਕੰਟਰੋਲ ਮਤਲਬ ਕਿ ਐਲਓਸੀ ਤੇ ਬਣੇ ਬੈਰੀਅਰ ਸਮਝੌਤੇ ਦੇ ਮੁਤਾਬਕ ਦੋਨੋਂ ਦੇਸ਼ਾਂ ਦੀਆਂ ਸਰਕਾਰਾਂ ਨੇ ਇਸ ਗੱਲ ਤੇ ਸਹਿਮਤੀ ਜਤਾਈ ਸੀ ਕਿ ਇੱਕ ਦੂਸਰੇ ਦੇ ਖਿਲਾਫ ਕੋਈ ਵੀ ਜੋ ਹੈ ਗਲਤ ਕੰਮ ਕਹਿ ਲਓ ਜਾਂ ਕੋਈ ਵੀ ਜੰਗ ਕਹਿ ਲਓ, ਉਸ ਨੂੰ ਰੋਕਣ ਦੀ ਇਹ ਜਿਹੜਾ ਐਲਓਸੀ ਉਹ ਕੰਮ ਕਰੇਗਾ। ਦੋਨੋਂ ਹੀ ਦੇਸ਼ ਇੰਟਰਨੈਸ਼ਨਲ ਬਾਰਡਰ ਤੈਨਾਤ ਕੀਤੀ ਗਈ ਸੈਨਾ ਅਤੇ ਜੋ ਹੈ, ਹਾਲਾਂਕਿ ਭਾਰਤ ਅਤੇ ਪਾਕਿਸਤਾਨ ਦੇ ਵਿੱਚ ਹੋਈ ਸੀਜ਼ਫਾਇਰ ਸਮਝੌਤੇ ਦਾ ਕੋਈ ਅਸਰ ਉਦੋਂ ਨਹੀਂ ਦੇਖਣ ਨੂੰ ਮਿਲਦਾ ਜਦੋਂ ਪਾਕਿਸਤਾਨ ਇਹਦੀ ਬਾਰ-ਬਾਰ ਉਲੰਘਣਾ ਕਰਦਾ ਹੈ। ਪਾਕਿਸਤਾਨ ਨੇ ਇੱਕ ਵਾਰ ਨਹੀਂ ਬਲਕਿ ਬਹੁਤ ਵਾਰ ਸੀਜ਼ਫਾਇਰ ਦੀ ਉਲੰਘਣਾ ਕੀਤੀ ਹੈ। ਸੀਜ਼ਫਾਇਰ ਦਾ ਮਤਲਬ ਹੁੰਦਾ ਹੈ ਕਿ ਤੁਸੀਂ ਲਾਈਨ ਕ੍ਰਾਸ ਨਹੀਂ ਕਰਨੀ, ਤੁਸੀਂ ਜੋ ਹੈ ਉਹ ਜੋ ਹੈ ਕਿਸੇ ਵੀ ਕੋਈ ਵੀ ਗਲਤ ਕੰਮ ਨਹੀਂ ਕਰ ਸਕਦੇ ਜਾਂ ਕੋਈ ਵੀ ਉਧਰ ਡਰੋਨ ਨਹੀਂ ਭੇਜ ਸਕਦੇ ਜਾਂ ਕੋਈ ਵੀ ਅਜਿਹਾ ਗਲਤ ਜੋ ਉਸ ਦੇਸ਼ ਦੇ ਜਾਂ ਉਸ ਮੁਲਕ ਦੇ ਲਈ ਜੋ ਸਹੀ ਨਹੀਂ ਹੈ, ਤੁਸੀਂ ਉਹ ਨਹੀਂ ਕਰ ਸਕਦੇ। ਪਰ ਪਾਕਿਸਤਾਨ ਨੇ ਇਹ ਚੀਜ਼ ਨੂੰ ਬਹੁਤ ਵਾਰ ਕੀਤਾ ਹੈ। ਅਤੇ ਇਸ ਦੇ ਨਾਲ ਹੀ ਮੀਡੀਆ ਰਿਪੋਰਟਸ ਦੇ ਮੁਤਾਬਕ ਜੇਕਰ ਦੱਸੀਏ ਤਾਂ ਭਾਰਤ ਨੇ 1990 ਦੇ ਵਿੱਚ ਐਲਓਸੀ ਤੇ ਬੈਰੀਅਰ ਲਗਾਉਣਾ ਸ਼ੁਰੂ ਕੀਤਾ ਸੀ, ਲੇਕਿਨ 1999 ਦੇ ਵਿੱਚ ਭਾਰਤ ਤੇ ਦੋਨੋਂ ਦੇਸ਼ ਯੁੱਧ ਦੇ ਲਈ ਆਹਮਣੇ ਸਾਹਮਣੇ ਆ ਗਏ ਸੀ। 2004 ਤੱਕ ਬੈਰੀਅਰਸ ਦਾ ਕੰਮ ਪੂਰਾ ਹੋ ਗਿਆ ਸੀ। ਪਾਕਿਸਤਾਨ ਬੈਰੀਅਰਸ ਲਗਾਉਣ ਦੇ ਨਾਰਾਜ਼ ਹੋ ਗਿਆ ਸੀ। ਉਹਨਾਂ ਦਾ ਮੰਨਣਾ ਸੀ ਕਿ ਭਾਰਤ ਅਜੇ ਸਾਡੇ ਰਿਸ਼ਤੇ ਨੂੰ ਖਰਾਬ ਕਰ ਰਿਹਾ ਹੈ। ਪਰ ਜੋ ਹੈ ਬੜੀ ਲੰਬੀ ਉਹ ਚੀਜ਼ ਤੋਂ ਬਾਅਦ ਕਿਹਾ ਜਾਂਦਾ ਹੈ ਕਿ ਜੋ ਭਾਰਤ ਹੈ ਉਸਨੇ ਆਪਣਾ ਜਿਹੜਾ ਕੰਮ ਹੈ ਉਹ ਕਰਨਾ ਸ਼ੁਰੂ ਕੀਤਾ। ਐਲਓਸੀ ਜਿਹੜੀ ਹੈ ਉਹ ਲੱਗੀ ਹੈ ਤੇ ਸੀਜ਼ਫਾਇਰ ਦੀ ਉਲੰਘਣਾ ਨਾ ਕਰਨ ਦੇ ਦੋਵੇਂ ਮੁਲਕਾਂ ਨੂੰ ਬਹੁਤ ਵਾਰ ਜਿਹੜੀ ਗੱਲ ਹੈ ਉਹ ਆਖੀ ਗਈ ਹੈ। ਪਰ ਹੁਣ ਦੇਖਣਾ ਹੋਏਗਾ ਕਿ ਕਿਉਂਕਿ ਐਲਓਸੀ ਜਾਂ ਕਹਿ ਲਓ ਜਾਂ ਸੀਜ਼ਫਾਇਰ ਕਹਿ ਦੋ, ਜਿਵੇਂ ਹੁਣ ਅੱਜ ਸ਼ਾਮ 5 ਵਜੇ ਤੋਂ ਸੀਜ਼ਫਾਇਰ ਲਾਗੂ ਹੋ ਗਿਆ ਹੈ, ਪਰ ਜੇਕਰ ਕੋਈ ਕੰਟਰੀ ਜਿਵੇਂ ਲਾਗੂ ਹੋ ਗਿਆ ਪਰ ਕੋਈ ਕੰਟਰੀ ਇਸ ਦੀ ਉਲੰਘਣਾ ਕਰਦੀ ਹੈ ਤਾਂ ਉਸ ਨੂੰ ਉਲੰਘਣਾ ਮੰਨਿਆ ਜਾਵੇਗਾ ਤੇ ਇਸ ਦੇ ਨਾਲ ਦੋਵੇਂ ਮੁਲਕਾਂ ਦੇ ਵਿੱਚ ਜੋ ਹੈ ਤਣਾਅ ਪੈਦਾ ਹੋ ਸਕਦਾ ਹੈ, ਕਿਉਂਕਿ ਇਹ ਕੋਈ ਸੰਧੀ ਨਹੀਂ ਹੈ ਜਾਂ ਇਹ ਕੋਈ ਐਗਰੀਮੈਂਟ ਨਹੀਂ ਹੁੰਦਾ ਹੈ ਕਿ ਜੋ ਹੈ ਸੀਜ਼ਫਾਇਰ ਲਾਗੂ ਹੋ ਗਿਆ। ਸੀਜ਼ਫਾਇਰ ਸਿਰਫ ਦੋਵੇਂ ਮੁਲਕਾਂ ਦੀ ਸਹਿਮਤੀ ਹੁੰਦੀ ਹੈ। ਸੋ ਇਹ ਸਹਿਮਤੀ ਬਣ ਚੁੱਕੀ ਹੈ ਕਿ ਸੀਜ਼ਫਾਇਰ ਲਾਗੂ ਹੋ ਗਿਆ ਹੈ। ਜੇਕਰ ਕੋਈ ਬਿਨਾਂ ਦੱਸੇ ਇਸ ਚੀਜ਼ ਦੀ ਉਲੰਘਣਾ ਕਰਦਾ ਹੈ ਤੇ ਉਹ ਉਲੰਘਣਾ ਜਿਹੜਾ ਹੈ ਉਹ ਮੰਨਿਆ ਜਾਵੇਗਾ।